ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਹਾਲਾਤ ਇਹ ਬਣੇ ਹੋਏ ਹਨ ਕਿ ਲੋਕ ਸਿਰਫ ਧੜਿਆਂ ਦੇ ਵਿੱਚ ਵੰਡ ਕੇ ਰਹਿ ਗਏ। ਜਾਂ ਤਾਂ ਤੁਸੀਂ ਇੱਕ ਧਿਰ ਦੇ ਸਮਰਥਕ ਹੋ ਤੇ ਜਾਂ ਫਿਰ ਉਸ ਧਿਰ ਦੇ ਵਿਰੋਧੀ। ਇਸੇ ਐਨਕ ਦੇ ਨਾਲ ਹਰ ਕੰਮ ਨੂੰ ਦੇਖਿਆ ਜਾਂਦਾ ਹੈ, ਪਰਖਿਆ ਜਾਂਦਾ ਹੈ, ਨਫੇ ਨੁਕਸਾਨ ਦੀ ਕਸਵੱਟੀ ਉੱਤੇ ਤੋਲਿਆ ਜਾਂਦਾ ਹੈ। ਜੇ ਤੁਸੀਂ ਸੱਤਾ ਧਿਰ ਦੇ ਸਮਰਥਕ ਹੋ ਤਾਂ ਤੁਹਾਡੇ ਮੁਤਾਬਕ ਸਰਕਾਰ ਕੁਝ ਗਲਤ ਕਰ ਹੀ ਨਹੀਂ ਸਕਦੀ, ਹਰ ਫੈਸਲਾ ਉਹ ਸਰਕਾਰ ਕਰਦੀ ਹੈ ਤਾਂ ਉਹ ਸੂਬੇ ਦੀ ਬਿਹਤਰੀ ਵਾਲਾ ਹੀ ਹੋਵੇਗਾ। ਪਰ ਜੇ ਤੁਸੀਂ ਵਿਰੋਧੀ ਧਿਰ ਦੇ ਧੜੇ ਵਿੱਚ ਹੋ ਤਾਂ ਹਰ ਕੰਮ ਸਰਕਾਰ ਜੋ ਕਰ ਰਹੀ ਹੈ ਉਹ ਲੋਕ ਵਿਰੋਧੀ ਹੈ, ਸੂਬੇ ਨੂੰ ਨੁਕਸਾਨ ਪਹੁੰਚਾਉਣ ਲਈ ਤੇ ਆਪਣੇ ਨਿੱਜੀ ਫਾਇਦੇ ਲਈ ਚੱਕਿਆ ਗਿਆ ਇੱਕ ਕਦਮ। ਇੱਥੋਂ ਤੱਕ ਕਿ ਮੀਡੀਆ, ਚੈਨਲ, ਪੱਤਰਕਾਰ ਤੇ ਬੁੱਧੀਜੀਵੀ ਉਹ ਵੀ ਇਹਨਾਂ ਲਾਈਨਾਂ ਤੇ ਹੀ ਵੰਡੇ ਹੋਏ ਹਨ। ਜਿਹੜੇ ਸਰਕਾਰ ਵਿਰੋਧੀ ਹਨ ਉਹ ਸਵੇਰੇ ਸ਼ਾਮ ਹਰ ਫੈਸਲੇ ਦੀ ਨਿੰਦਾ ਕਰਦੇ ਹਨ, ਕਮੀਆਂ ਲੱਭਦੇ ਹਨ, ਤੱਥ ਕੀ ਹੈ ਕੋਈ ਮਾਇਨੇ ਨਹੀਂ ਰੱਖਦਾ। ਤੇ ਜਿਹੜੇ ਸਰਕਾਰ ਦੀ ਭਾਸ਼ਾ ਬੋਲਦੇ ਹਨ ਉਹ ਹਰ ਫੈਸਲੇ ਨੂੰ ਦੂਰ ਅੰਦੇਸ਼ ਫੈਸਲਾ ਦੱਸਦੇ ਹਨ। ਅੱਜ ਤੱਕ ਜੋ ਨਹੀਂ ਹੋ ਸਕਿਆ ਉਹੀ ਇਹ ਸਰਕਾਰ ਕਰ ਰਹੀ ਹੈ, ਇਸ ਚੀਜ਼ ਦੀ ਵਿਆਖਿਆ ਕਰਦੇ। ਆਪਸੀ ਖਟਾਸ ਦਾ ਪੱਧਰ ਇੰਨਾ ਵੱਧ ਗਿਆ ਹੈ ਕਿ ਅਸੀਂ ਇੱਕ ਦੂਜੇ ਨੂੰ ਇਨਸਾਨ ਨਹੀਂ ਸਗੋਂ ਜਾਨਵਰ ਕਹਿ ਕੇ ਸੱਦਦੇ, ਭੇਡਾਂ, ਚਮਚੇ, ਭਮੱਕੜ ਤੇ ਪਤਾ ਨਹੀਂ ਕੀ ਕੁਝ। ਤੇ ਇਹ ਸਭ ਆਪਣੇ ਆਪ ਨੂੰ ਬੁੱਧੀਜੀਵੀ, ਪੜ੍ਹੇ ਲਿਖੇ, ਉਮਰ ਦਰਾਜ ਸੁਹਿਰਦ ਲੋਕਾਂ ਦੀ ਰੋਜ਼ਮਰਾ ਦੀ ਭਾਸ਼ਾ ਬਣ ਗਈ ਹੈ। ਸੋ ਇਸ ਲੀਹ ਤੋਂ ਪਰੇ ਹਟ ਕੇ ਅੱਜ ਅਸੀਂ ਇੱਕ ਅਜਿਹੇ ਕੰਮ ਦੀ ਗੱਲ ਕਰਨ ਜਾ ਰਹੇ ਹਾਂ ਜੋ ਕਿ ਮੌਜੂਦਾ ਸਰਕਾਰ ਨੇ ਕੀਤਾ ਹੈ ਤੇ ਉਹ ਸੂਬੇ ਦੇ ਬੜੇ ਹੀ ਅਹਿਮ ਮੁੱਦੇ ਨੂੰ ਹੱਲ ਕਰਨ ਦੇ ਵਾਸਤੇ ਚੁੱਕਿਆ ਗਿਆ ਇੱਕ ਅਹਿਮ ਕਦਮ ਹੈ, ਜਿਸ ਨੂੰ ਬਹੁਤ ਹੀ ਪਹਿਲਾਂ ਚੱਕ ਲਿਆ ਜਾਣਾ ਚਾਹੀਦਾ ਸੀ। ਪੰਜਾਬ ਸਰਕਾਰ ਨੇ ਸੂਬੇ ਵਿਚਲੀਆਂ ਕੁੱਲ ਦੋ ਸੌ ਚੌਂਤੀ ਟੇਲਾਂ ਤੇ ਨਹਿਰੀ ਪਾਣੀ ਪਹੁੰਚਾਉਣ ਦਾ ਦਾਅਵਾ ਕੀਤਾ ਹੈ, ਜਿੱਥੇ ਇਸ ਤੋਂ ਪਹਿਲਾਂ ਕਦੇ ਵੀ ਨਹਿਰੀ ਪਾਣੀ ਨਹੀਂ ਪੁੱਜਿਆ ਸੀ। ਜਲ ਸਰੋਤ ਵਿਭਾਗ ਨੇ ਪਹਿਲੇ ਗੇੜ ਦੇ ਵਿੱਚ ਗਾਇਬ ਹੋਏ ਰਜਵਾਹੇ ਤੇ ਖਾਲੇ ਸੁਰਜੀਤ ਕੀਤੇ ਹਨ ਤੇ ਦੂਸਰੇ ਪੜਾਅ ਦੇ ਵਿੱਚ ਹੁਣ ਟੇਲਾਂ ਤੇ ਪਾਣੀ ਪੁੱਜਦਾ ਕੀਤਾ ਜਾ ਰਿਹਾ ਹੈ। ਪਹਿਲੇ ਪੜਾਅ ਦੇ ਵਿੱਚ ਵੀ ਕੰਮ ਕੋਈ ਸੌਖਾ ਨਹੀਂ ਸੀ, ਕਿਉਂਕਿ ਕਿਸਾਨਾਂ ਨੇ ਖਾਲੇ ਤੇ ਰਜਵਾਹੇ ਵਾਹ ਕੇ ਆਪਣੀ ਜ਼ਮੀਨ ਦੇ ਵਿੱਚ ਮਿਲਾ ਲਏ ਸੀ ਤੇ ਵਾਪਸ ਕਬਜ਼ਾ ਲੈਣਾ ਇੱਕ ਵੱਡੇ ਵੋਟ ਬੈਂਕ ਨੂੰ ਨਾਰਾਜ਼ ਕਰਨ ਦੇ ਬਰਾਬਰ ਸੀ। ਇਸ ਦਾ ਇੱਕ ਹੱਲ ਕੱਢਿਆ ਗਿਆ ਤੇ ਜ਼ਮੀਨ ਹੇਠਾਂ ਪਾਈਪਾਂ ਵਿਛਾਈਆਂ ਗਈਆਂ ਤਾਂ ਕਿ ਕੋਈ ਵਿਘਨ ਵੀ ਨਾ ਆਵੇ ਤੇ ਕੰਮ ਵੀ ਨੇਪਰੇ ਚੜ੍ਹ ਜਾਵੇ। ਟੋਲਾਂ ਤੇ ਪਾਣੀ ਨਾ ਪਹੁੰਚਣ ਬਾਰੇ ਪਹਿਲਾਂ ਕੋਈ ਸਰਕਾਰੀ ਰਿਕਾਰਡ ਮੌਜੂਦ ਨਹੀਂ ਸੀ, ਕੋਈ ਠੋਸ ਰਿਕਾਰਡ ਇਸ ਚੀਜ਼ ਦਾ ਨਹੀਂ ਸੀ ਕਿ ਕਿੰਨਾ ਪਾਣੀ ਪਹੁੰਚਿਆ, ਕਿੱਥੇ ਨਹੀਂ ਪਹੁੰਚਿਆ ਤੇ ਕਿੱਥੇ ਪਹੁੰਚਦਾ ਹੋ ਗਿਆ ਹੈ, ਇਸ ਦਾ ਕੋਈ ਸਰਕਾਰੀ ਰਿਕਾਰਡ ਨਹੀਂ ਸੀ। ਪਰ ਹੁਣ ਜਲ ਸਰੋਤ ਵਿਭਾਗ ਨੇ ਟੇਲ ਗੈਜ ਐਪ ਬਣਾਈ ਹੈ, ਜਿਸ ਦਾ ਕੰਟਰੋਲ ਰੂਮ ਚੰਡੀਗੜ੍ਹ ਦੇ ਵਿੱਚ ਬਣਾਇਆ ਗਿਆ ਹੈ।
ਜਲ ਸਰੋਤ ਵਿਭਾਗ ਵੱਲੋਂ ਸਮੁੱਚੇ ਪੰਜਾਬ ਦੇ ਵਿੱਚ ਇੱਕ ਹਜ਼ਾਰ ਇੱਕ ਸੌ ਦਸ ਟੇਲਾਂ ਦੀ ਸ਼ਨਾਖਤ ਕੀਤੀ ਗਈ ਹੈ ਤੇ ਅੱਠ ਜ਼ਿਲ੍ਹਿਆਂ ਦੇ ਵਿੱਚ ਇਹ ਸਭ ਤੋਂ ਵੱਧ ਟੇਲਾਂ ਬਣਦੀਆਂ ਹਨ। ਸਭ ਤੋਂ ਵੱਧ ਰਜਵਾਹਿਆਂ ਦੀਆਂ ਟੇਲਾਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਹਨ, ਜੋ ਕਿ ਇੱਕ ਸੌ ਪੰਦਰਾਂ ਦੇ ਕਰੀਬ ਹਨ। ਦੂਜੇ ਨੰਬਰ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਨੱਬੇ ਟੇਲਾਂ ਪੈਂਦੀਆਂ ਹਨ, ਜਦਕਿ ਤੀਸਰੇ ਨੰਬਰ ਤੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪਚਾਸੀ ਟੇਲਾਂ ਹਨ। ਬਠਿੰਡੇ ਜ਼ਿਲ੍ਹੇ ਵਿੱਚ ਤਿਰਾਸੀ, ਅੰਮ੍ਰਿਤਸਰ ਦੇ ਵਿੱਚ ਅਠੱਤਰ, ਮਾਨਸਾ ਦੇ ਵਿੱਚ ਤਿਹੱਤਰ, ਪਟਿਆਲਾ ਦੇ ਵਿੱਚ ਉਨਾਸੀ ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇਕਿਆਸੀ ਟੇਲਾਂ ਬਣਦੀਆਂ ਹਨ। ਟੇਲਾਂ ਤੇ ਪੈਂਦੇ ਪਿੰਡਾਂ ਨੂੰ ਵਰ੍ਹਿਆਂ ਤੋਂ ਨਹਿਰੀ ਪਾਣੀ ਨਹੀਂ ਮਿਲਿਆ ਸੀ। ਇਹਨਾਂ ਪਿੰਡਾਂ ਦੀ ਪੂਰੀ ਨਿਰਭਰਤਾ ਸਿਰਫ ਜ਼ਮੀਨੀ ਪਾਣੀ ਤੇ ਹੀ ਰਹੀ ਹੈ। ਤਰਤਾਲੀ ਟੇਲਾਂ ਜ਼ਿਲ੍ਹਾ ਫਿਰੋਜ਼ਪੁਰ ਹਨ, ਜਿਨ੍ਹਾਂ ਤੇ ਅੱਜ ਤੱਕ ਨਹਿਰੀ ਪਾਣੀ ਨਹੀਂ ਪੁੱਜਿਆ ਤੇ ਤਰਨਤਾਰਨ ਵਿੱਚ ਅਜਿਹੀਆਂ ਸੁੱਕੀਆਂ ਟੇਲਾਂ ਦੀ ਗਿਣਤੀ ਉਨੱਤੀ ਹੈ। ਪਟਿਆਲਾ ਦੇ ਵਿੱਚ ਅਠਾਈ ਤੇ ਅੰਮ੍ਰਿਤਸਰ ਦੇ ਵਿੱਚ ਇੱਕੀ ਸੁੱਕੀਆਂ ਟੇਲਾਂ ਹਨ, ਜਿਨ੍ਹਾਂ ਤੇ ਅੱਜ ਤੱਕ ਕਦੇ ਵੀ ਪਾਣੀ ਨਹੀਂ ਪਹੁੰਚਿਆ ਸੀ। ਜਲ ਸਰੋਤ ਵਿਭਾਗ ਨੇ ਹੁਣ ਟੇਲ ਗੇਜ ਮੋਨੀਟਰਿੰਗ ਐਪ ਬਣਾ ਕੇ ਦੋ ਸੌ ਚੌਂਤੀ ਅਜਿਹੀਆਂ ਸੁੱਕੀਆਂ ਟੇਲਾਂ ਤੇ ਤੱਕ ਪਾਣੀ ਪੁੱਜਦਾ ਕਰਨ ਦਾ ਦਾਅਵਾ ਕੀਤਾ ਹੈ ਤੇ ਹਰ ਰੋਜ਼ ਇੱਕ ਹਜ਼ਾਰ ਇੱਕ ਸੌ ਦਸ ਟੇਲਾਂ ਤੇ ਪਾਣੀ ਦੀ ਕੀ ਸਥਿਤੀ ਹੈ, ਕਿੰਨਾ ਪਾਣੀ ਪਹੁੰਚਿਆ ਹੈ, ਪਹੁੰਚਿਆ ਵੀ ਹੈ ਜਾਂ ਨਹੀਂ, ਇਸ ਚੀਜ਼ ਦੀ ਫੀਡਬੈਕ ਵੀ ਲਈ ਜਾ ਰਹੀ ਹੈ। ਇਸ ਕੰਮ ਤੇ ਕਰੀਬ ਪੰਦਰਾਂ ਸੌ ਮੁਲਾਜ਼ਮ ਤੈਨਾਤ ਕੀਤੇ ਗਏ ਹਨ, ਜਿਨ੍ਹਾਂ ਵਿੱਚ ਬੇਲਦਾਰ, ਗੇਜ ਰੀਡਰ ਤੇ ਪਟਵਾਰੀ ਆਦਿ ਸ਼ਾਮਲ ਹਨ। ਇਸ ਐਪ ਦੇ ਵਿੱਚ ਰੋਜ਼ਾਨਾ ਮੁਲਾਜ਼ਮ ਹਰ ਟੇਲ ਦੀ ਫੋਟੋ ਅਪਲੋਡ ਕਰਦੇ ਹਨ, ਜਿਸ ਤੋਂ ਪਤਾ ਲੱਗਦਾ ਹੈ ਕਿ ਕਿੰਨੀਆਂ ਟੇਲਾਂ ਸੁੱਕੀਆਂ ਹਨ ਤੇ ਕਿੰਨੀਆਂ ਟੇਲਾਂ ਦੇ ਵਿੱਚ ਪਾਣੀ ਪਹੁੰਚ ਗਿਆ ਹੈ ਤੇ ਜਿੱਥੇ ਪਾਣੀ ਪਹੁੰਚਿਆ ਹੈ ਉਹਦੀ ਮਾਤਰਾ ਕਿੰਨੀ ਹੈ, ਪਾਣੀ ਥੋੜ੍ਹਾ ਪਹੁੰਚਿਆ ਹੈ ਜਾਂ ਜਿੰਨੀ ਲੋੜ ਹੈ ਓਨਾ ਪਾਣੀ ਪਹੁੰਚ ਗਿਆ ਹੈ। ਅੱਜ ਦੇ ਦਿਨ ਜੇ ਤੁਸੀਂ ਇਸ ਐਪ ਦੇ ਵਿੱਚ ਦੇਖੋ, ਇਸ ਐਪ ਨੂੰ ਚੈੱਕ ਕਰੋ ਤਾਂ ਬਿਆਲੀ ਟੇਲਾਂ ਪੰਜਾਬ ਦੇ ਵਿੱਚ ਸੁੱਕੀਆਂ ਮਿਲੀਆਂ ਹਨ। ਹਰ ਖੇਤਰ ਦੇ ਜੇਈ ਨੂੰ ਸੁੱਕੀ ਟੇਲ ਦੇ ਕਾਰਨਾਂ ਬਾਰੇ ਦੱਸਣਾ ਪੈਂਦਾ ਹੈ ਕਿ ਇਹ ਟੇਲ ਸੁੱਕੀ ਕਿਉਂ ਹੈ, ਇਸ ਦੇ ਵਿੱਚ ਪਾਣੀ ਕਿਉਂ ਨਹੀਂ ਪਹੁੰਚਿਆ। ਮਹਿਕਮੇ ਦੇ ਅਧਿਕਾਰੀ ਦੱਸਦੇ ਹਨ ਕਿ ਜਿੰਨੀਆਂ ਸੁੱਕੀਆਂ ਟੇਲਾਂ ਤੇ ਹਜੇ ਵੀ ਘੱਟ ਪਾਣੀ ਪਹੁੰਚ ਰਿਹਾ ਹੈ, ਉਹਨਾਂ ਟੇਲਾਂ ਵਾਲੇ ਰਜਵਾਹਿਆਂ ਤੇ ਫੋਕਸ ਕੀਤਾ ਜਾ ਰਿਹਾ ਹੈ। ਜਿੱਥੇ ਵੀ ਕਿਤੇ ਕੋਈ ਕਮੀ ਹੈ, ਉਸ ਦੀ ਪੂਰਤੀ ਕਰਨ ਦੇ ਲਈ ਫੌਰਨ ਕੰਮ ਸ਼ੁਰੂ ਕਰ ਦਿੱਤਾ ਜਾਂਦਾ ਹੈ। ਹਰ ਟੇਲ ਤੇ ਇੱਕ ਦੋ ਰੰਗਾਂ ਦੇ ਵਾਲੇ ਨਿਸ਼ਾਨ ਲਗਾਏ ਹਨ, ਜਿਸ ਤੋਂ ਟੇਲ ਤੇ ਪੁੱਜਣ ਵਾਲੇ ਪਾਣੀ ਦੀ ਸਥਿਤੀ ਬਾਰੇ ਪਤਾ ਲੱਗਦਾ ਹੈ। ਦੋ ਅੱਡ-ਅੱਡ ਰੰਗ ਨੇ, ਘੱਟ ਪਾਣੀ ਤੇ ਪੂਰਾ ਪਾਣੀ, ਉਹਦੀ ਸਥਿਤੀ ਦਾ ਪਤਾ ਇਹਨਾਂ ਰੰਗਾਂ ਤੋਂ ਲੱਗਦਾ ਹੈ ਕਿ ਲੈਵਲ ਉਸ ਟੇਲ ਦੇ ਵਿੱਚ ਪਾਣੀ ਦਾ ਕਿੰਨਾ ਹੈ। ਇਸ ਤੋਂ ਪਹਿਲਾਂ ਇਸ ਸਥਿਤੀ ਨੂੰ ਮੋਨੀਟਰ ਕਰਨ ਦੇ ਲਈ ਮਹਿਕਮੇ ਨੇ ਮੁੱਖ ਦਫ਼ਤਰ ਦੇ ਵਿੱਚ ਇੱਕ ਕੰਟਰੋਲ ਰੂਮ ਸਥਾਪਿਤ ਕੀਤਾ ਹੈ, ਜਿੱਥੇ ਰੋਜ਼ਾਨਾ ਹਰ ਟੇਲ ਤੇ ਜਿਹੜਾ ਵੇਰਵਾ ਕੀ ਹੈ ਪਾਣੀ ਦਾ, ਉਹ ਦੇਖਿਆ ਜਾਂਦਾ ਹੈ, ਉਸ ਨੂੰ ਮੋਨੀਟਰ ਕੀਤਾ ਜਾਂਦਾ ਹੈ।
ਇਸ ਤੋਂ ਪਹਿਲਾਂ ਜਲ ਸਰੋਤ ਵਿਭਾਗ ਨੇ ਸੂਬੇ ਦੇ ਸਤਾਰਾਂ ਹਜ਼ਾਰ ਬਹੱਤਰ ਖਾਲ ਮੁੜ ਸੁਰਜੀਤ ਕੀਤੇ ਸਨ ਤੇ ਉਨਾਸੀ ਨਹਿਰਾਂ ਤੇ ਰਜਵਾਹੇ ਜਿਹੜੇ ਨੇ ਉਹ ਬਹਾਲ ਕੀਤੇ ਸੀ, ਸੁਰਜੀਤ ਕੀਤੇ ਸੀ। ਤੇ ਜੇ ਤੁਹਾਨੂੰ ਯਾਦ ਹੋਵੇ, ਪਿਛਲੇ ਸਾਲ ਜਦੋਂ ਇਹ ਯੋਜਨਾ ਤੇ ਕੰਮ ਸ਼ੁਰੂ ਕੀਤਾ ਗਿਆ ਸੀ, ਨਹਿਰੀ ਪਾਣੀ ਦੀ ਵਰਤੋਂ ਵਧਾਉਣ ਦੇ ਉੱਤੇ ਕੰਮ ਕੀਤਾ ਗਿਆ ਸੀ, ਉਦੋਂ ਨਹਿਰੀ ਪਾਣੀ ਦੀ ਜਿਹੜੀ ਪੰਜਾਬ ਦੇ ਵਿੱਚ ਵਰਤੋਂ ਹੁੰਦੀ ਸੀ ਉਹ ਮਹਿਜ ਇੱਕੀ ਫੀਸਦੀ ਸੀ। ਉਸ ਨੂੰ ਵਧਾਉਣ ਦੇ ਲਈ, ਹੋਰ ਯੂਟੀਲਾਈਜ਼ ਕਰਨ ਦੇ ਲਈ ਜਦੋਂ ਇਸ ਸਰਕਾਰ ਵੱਲੋਂ ਕੰਮ ਸ਼ੁਰੂ ਕੀਤਾ ਗਿਆ ਸੀ ਤਾਂ ਇਸ ਨੂੰ ਵਿਰੋਧੀ ਧਿਰਾਂ ਨੇ ਪੰਜਾਬ ਦੇ ਖਿਲਾਫ ਰਚੀ ਗਈ ਇੱਕ ਸਾਜ਼ਿਸ਼ ਦੱਸਿਆ ਸੀ। ਇਹ ਕਿਹਾ ਗਿਆ ਸੀ ਕਿ ਜਾਣ ਬੁੱਝ ਕੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕੀਤੀ ਜਾ ਰਹੀ ਹੈ ਕਿ ਨਹਿਰੀ ਪਾਣੀ ਪੰਜਾਬ ਦੇ ਵਿੱਚ ਪੂਰੇ ਤਰੀਕੇ ਨਾਲ ਵਰਤ ਲਿਆ ਗਿਆ ਹੈ, ਹੁਣ ਪੰਜਾਬ ਦੇ ਕੋਲ ਪਾਣੀ ਵਾਧੂ ਹੈ ਤੇ ਪਾਣੀ ਵਾਧੂ ਕਹਿ ਕੇ ਹੋਰਨਾਂ ਸੂਬਿਆਂ ਨੂੰ ਦਿੱਤਾ ਜਾਏਗਾ, ਹਰਿਆਣੇ ਨੂੰ, ਦਿੱਲੀ ਨੂੰ ਪਾਣੀ ਦੇਣ ਦੀ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ, ਕੇਜਰੀਵਾਲ ਇਸ ਦਾ ਮੁੱਖ ਸਾਜ਼ਿਸ਼ਕਰਤਾ ਹੈ, ਹੋਰ ਪਤਾ ਨਹੀਂ ਕੀ ਕੀ ਇਸ ਬਾਰੇ ਗਲਤਫਹਿਮੀਆਂ ਫੈਲਾਈਆਂ ਗਈਆਂ ਸੀ। ਇਸ ਨੂੰ ਪੰਜਾਬ ਦੇ ਵਿਰੋਧੀ ਚੱਕਿਆ ਗਿਆ ਇੱਕ ਕਦਮ ਦੱਸਿਆ ਗਿਆ ਸੀ ਤੇ ਹੁਣ ਉਹੀ ਲੋਕ ਜਿਹੜੇ ਇਸ ਨੂੰ ਪੰਜਾਬ ਵਿਰੋਧ ਸਾਜ਼ਿਸ਼ ਦੱਸ ਰਹੇ ਸੀ ਉਹ ਬਿਲਕੁਲ ਚੁੱਪ ਹਨ, ਉਹ ਇਸ ਦੇ ਬਾਰੇ ਇੱਕ ਅੱਖਰ ਬੋਲਣ ਨੂੰ ਤਿਆਰ ਨਹੀਂ ਹਨ। ਸੋ ਜਿਹੜੀ ਪਿਛਲੇ ਸਾਲ ਸਾਜ਼ਿਸ਼ ਸੀ, ਅੱਜ ਉਹ ਸਾਜ਼ਿਸ਼ ਖਤਮ ਕਿਵੇਂ ਹੋ ਗਈ, ਇਹਦੇ ਬਾਰੇ ਵੀ ਕੋਈ ਗੱਲ ਨਹੀਂ ਕਰਦਾ। ਖੈਰ, ਜਿਵੇਂ ਕਿ ਮੈਂ ਸ਼ੁਰੂ ਦੇ ਵਿੱਚ ਕਿਹਾ ਸੀ ਕਿ ਵਿਰੋਧ ਕਰਨ ਦੇ ਲਈ ਕਈ ਵਾਰ ਵਿਰੋਧ ਕੀਤਾ ਜਾਂਦਾ ਹੈ, ਉਸ ਕੰਮ ਦੀ ਮੈਰਿਟ ਜਾਂ ਉਸ ਦੇ ਨੁਕਸਾਨ ਨਹੀਂ ਦੇਖੇ ਜਾਂਦੇ। ਸਰਕਾਰ ਨੇ ਕਦਮ ਚੱਕਿਆ ਹੈ, ਅਸੀਂ ਉਸ ਦੇ ਵਿਰੋਧੀ ਹਾਂ, ਇਸ ਲਈ ਇਸ ਕੰਮ ਦਾ ਵਿਰੋਧ ਕਰਨਾ ਹੈ। ਜ਼ਿਆਦਾਤਰ ਅੱਜ ਕੱਲ੍ਹ ਇਹੀ ਹੋ ਰਿਹਾ। ਇਸੇ ਤਹਿਤ ਹੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਮਾਨਸਾ ਦੇ ਇੱਕ ਲੀਡਰ ਨੇ, ਇੱਕ ਆਗੂ ਨੇ, ਉਹ ਕਹਿੰਦੇ ਨੇ ਕਿ ਹਾਂਜੀ ਪਾਣੀ ਤਾਂ ਪਹੁੰਚਿਆ ਹੈ ਪਰ ਪਾਣੀ ਦਾ ਪੱਧਰ ਬਹੁਤ ਘੱਟ ਹੈ, ਇੰਨਾ ਕੁ ਪਾਣੀ ਤਾਂ ਬਰਸਾਤਾਂ ਦੇ ਵਿੱਚ ਵੈਸੇ ਹੀ ਆ ਜਾਂਦਾ ਹੁੰਦਾ ਹੈ, ਇਹਦੇ ਵਿੱਚ ਸਰਕਾਰ ਦਾ ਕੋਈ ਯੋਗਦਾਨ ਨਹੀਂ ਹੈ। ਇਸ ਤਰੀਕੇ ਦਾ ਬਿਆਨ ਵੀ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਦਿੱਤਾ ਗਿਆ, ਪਰ ਉਹਦੇ ਵਿੱਚ ਵੀ ਕੋਈ ਤੱਥ ਜਾਂ ਕੋਈ ਸੱਚਾਈ ਨਹੀਂ ਹੈ। ਇਹਨਾਂ ਟੇਲਾਂ ਤੇ ਅੱਜ ਤੱਕ ਕਦੇ ਪਾਣੀ ਪਹੁੰਚਿਆ ਨਹੀਂ ਸੀ। ਇਹ ਸਰਕਾਰੀ ਅੰਕੜੇ ਨੇ ਜਿਹੜੇ ਦੱਸਦੇ ਨੇ ਕਿ ਨਹਿਰੀ ਪਾਣੀ ਦੀ ਵਰਤੋਂ ਹੁਣ ਤੱਕ ਸਿਰਫ ਇੱਕੀ ਫੀਸਦੀ ਹੀ ਹੁੰਦੀ ਸੀ ਤੇ ਹੁਣ ਅੱਜ ਸਰਕਾਰ ਦਾਅਵਾ ਕਰਦੀ ਹੈ ਕਿ ਅਸੀਂ ਇਸ ਨੂੰ ਸੱਤਰ ਫੀਸਦੀ ਤੋਂ ਪਾਰ ਲੈ ਗਏ। ਸੱਤਰ ਫੀਸਦੀ ਤੱਕ ਪਹੁੰਚਿਆ ਹੈ ਜਾਂ ਨਹੀਂ, ਇਸ ਦਾ ਵੀ ਅਸੀਂ ਉਹਦੀ ਪ੍ਰੋੜਤਾ ਨਹੀਂ ਕਰ ਸਕਦੇ, ਪਰ ਸਰਕਾਰ ਦੇ ਦਾਅਵੇ ਨੇ, ਉਹ ਕਹਿ ਰਹੇ ਨੇ ਕਿ ਅਸੀਂ ਸੱਤਰ ਫੀਸਦੀ ਇਸ ਨੂੰ ਲੈ ਗਏ। ਪਾਣੀ ਦੇ ਮੁੱਦੇ ਤੇ ਹਮੇਸ਼ਾ ਹੀ ਪੰਜਾਬ ਦੇ ਵਿੱਚ ਸਿਆਸਤ ਕੀਤੀ ਗਈ ਹੈ, ਰਾਜਨੀਤੀ ਹੋਈ ਹੈ, ਇਸ ਦੇ ਉੱਪਰ ਨਿੱਠ ਕੇ ਕੰਮ ਕਦੇ ਵੀ ਨਹੀਂ ਕੀਤਾ ਗਿਆ। ਅਕਾਲੀ ਦਲ ਦੇ ਨੇਤਾ ਜਿਹੜੇ ਨੇ, ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹ ਅਕਸਰ ਹਰ ਰੈਲੀ ਦੇ ਵਿੱਚ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਮੇਰੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਟਿਊਬਵੈੱਲਾਂ ਲੱਗੀਆਂ, ਉਹਦੇ ਕਨੈਕਸ਼ਨ ਮੇਰੇ ਪਿਤਾ ਨੇ ਦਿੱਤੇ। ਫਿਰ ਜਿਹੜੀ ਕਿਸਾਨਾਂ ਨੂੰ ਬਿਜਲੀ ਹੈ, ਇਹਨਾਂ ਟਿਊਬਵੈੱਲਾਂ ਚਲਾਉਣ ਨੂੰ ਜਿਹੜੀ ਬਿਜਲੀ ਵਰਤੀ ਜਾਂਦੀ ਹੈ, ਉਹ ਵੀ ਸਾਰੀ ਅਸੀਂ ਮੁਫਤ ਕੀਤੀ। ਅਸੀਂ ਦੇਖੋ ਕਿਸਾਨਾਂ ਦਾ ਕਿੰਨਾ ਫਾਇਦਾ ਕੀਤਾ। ਲੇਕਿਨ ਅਸਲ ਦੇ ਵਿੱਚ ਜੇ ਨਹਿਰੀ ਪਾਣੀ ਦੇ ਉੱਤੇ ਕੰਮ ਕੀਤਾ ਹੁੰਦਾ ਤੇ ਇਹ ਟਿਊਬਵੈੱਲਾਂ ਦੇ ਕਨੈਕਸ਼ਨ ਲੱਖਾਂ ਦੇ ਵਿੱਚ ਦੇਣ ਦੀ ਲੋੜ ਹੀ ਨਹੀਂ ਪੈਣੀ ਸੀ ਤੇ ਨਾ ਹੀ ਮੁਫਤ ਬਿਜਲੀ ਦੇਣ ਦੀ ਲੋੜ ਪੈਣੀ ਸੀ। ਤੇ ਜਿਹੜਾ ਉਸ ਦੇ ਨਾਲ ਨੁਕਸਾਨ ਹੋਇਆ ਹੈ, ਪੰਜਾਬ ਦਾ ਵਿੱਤੀ ਨੁਕਸਾਨ ਹੋਇਆ ਹੈ ਤੇ ਪੰਜਾਬ ਦੇ ਪਾਣੀ ਦਾ ਜਿਹੜਾ ਜ਼ਮੀਨ ਹੇਠਲੇ ਪਾਣੀ ਦਾ ਪੱਧਰ ਇੰਨੀ ਬੁਰੇ ਤਰੀਕੇ ਨਾਲ ਨੀਚੇ ਗਿਰਿਆ ਹੈ, ਉਹ ਵੀ ਨਾ ਗਿਰਦਾ। ਸੋ ਇਸ ਨੁਕਸਾਨ ਨੂੰ ਫਾਇਦਾ ਦੱਸ ਕੇ ਹੀ ਲੋਕਾਂ ਤੋਂ ਵੋਟਾਂ ਮੰਗੀ ਜਾਂਦੇ ਨੇ ਤੇ ਲੋਕ ਵੀ ਜਿੰਦਾਬਾਦ ਜਿੰਦਾਬਾਦ ਦੇ ਨਾਅਰੇ ਲਾਈ ਜਾਂਦੇ ਨੇ, ਜਦਕਿ ਇਸ ਫ੍ਰੀ ਬਿਜਲੀ ਦਾ, ਮੁਫਤ ਬਿਜਲੀ ਦਾ ਬਿੱਲ ਜਿਹੜਾ ਹੈ ਸਾਲਾਨਾ ਨੌ ਹਜ਼ਾਰ ਕਰੋੜ ਦੇ ਕਰੀਬ ਪਹੁੰਚ ਚੁੱਕਾ ਹੈ। ਉੱਥੇ ਹੀ ਸਤਲੁਜ ਯਮੁਨਾ ਲਿੰਕ ਨਹਿਰ ਤੇ ਵੀ ਇਸ ਅਕਾਲੀ ਦਲ ਵੱਲੋਂ ਹਮੇਸ਼ਾ ਰਾਜਨੀਤੀ ਕੀਤੀ ਗਈ। ਪਹਿਲਾਂ ਬਣਾਈ ਗਈ ਨਹਿਰ, ਫਿਰ ਉਸ ਦੇ ਵਿਰੁੱਧ ਮੋਰਚੇ ਲਾਏ ਗਏ। ਉਹਨਾਂ ਮੋਰਚਿਆਂ ਦੇ ਵਿੱਚ ਹਜ਼ਾਰਾਂ ਨੌਜਵਾਨਾਂ ਦੀ ਜਾਨ ਗਈ, ਬੜਾ ਸੰਤਾਪ ਪੰਜਾਬ ਨੇ ਭੁਗਤਿਆ। ਪਰ ਉਹ ਨਹਿਰੀ ਪਾਣੀ ਜਿਸ ਦੇ ਪਿੱਛੇ ਜਾਨਾਂ ਦਿੱਤੀਆਂ ਗਈਆਂ, ਜਾਨੀ ਤੇ ਮਾਲੀ ਨੁਕਸਾਨ ਇਸ ਸੂਬੇ ਦਾ ਹੋਇਆ, ਉਸ ਨੂੰ ਵਰਤਣ ਦੇ ਲਈ ਇੱਕ ਵੀ ਕਦਮ ਨਹੀਂ ਚੱਕਿਆ ਗਿਆ। ਸਿਰਫ ਟਿਊਬਵੈੱਲਾਂ ਦੇ ਕਨੈਕਸ਼ਨ ਵੰਡੀ ਗਏ ਤਾਂ ਕਿ ਪਾਣੀ ਜ਼ਮੀਨ ਹੇਠੋਂ ਕੱਢਿਆ ਜਾਵੇ ਤੇ ਜਿਹੜਾ ਨਹਿਰੀ ਪਾਣੀ ਜਿਸ ਦੇ ਪਿੱਛੇ ਮਰ ਰਹੇ ਹਾਂ, ਜਿਸ ਦੇ ਪਿੱਛੇ ਲੜ ਰਹੇ ਹਾਂ, ਉਹਨੂੰ ਵਰਤਣ ਦੀ ਕਦੇ ਲੋੜ ਹੀ ਨਹੀਂ ਸਮਝੀ। ਇਸ ਨੂੰ ਕਿਵੇਂ ਜਸਟੀਫਾਈ ਕੀਤਾ ਜਾ ਸਕਦਾ ਹੈ? ਹੁਣ ਅੱਜ ਜਦੋਂ ਪਾਣੀ ਦੇ ਪਿੱਛੇ ਲੋਕ ਲੜ ਰਹੇ ਨੇ, ਜੰਗਾਂ ਹੋ ਰਹੀਆਂ ਹਨ, ਟਰੀਟੀ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਕੈਂਸਲ ਕਰ ਦਿੱਤੀ ਗਈ ਹੈ, ਇੰਡਸ ਵਾਟਰ ਟਰੀਟੀ ਜਿਹੜੀ ਹੈ, ਪਾਣੀ ਦੀ ਲੜਾਈ ਮੁਲਕਾਂ ਦੇ ਵਿਚਕਾਰ ਹੋ ਰਹੀ ਹੈ। ਅਸੀਂ ਉਹਨਾਂ ਵੰਡਾਂ ਦੇ ਉੱਤੇ ਹੀ ਨਿਰਭਰ ਰਹਿ ਗਏ ਹਾਂ ਕਿ ਸਰਕਾਰ ਸਾਡੇ ਹਿੱਸੇ ਕਿੰਨਾ ਪਾਣੀ ਦੇਵੇਗੀ, ਸਾਨੂੰ ਕਿੱਥੋਂ ਵੰਡ ਕੇ ਕਿੰਨਾ ਪਾਣੀ ਮਿਲਣਾ ਹੈ। ਜਦ ਕਿ ਜੇ ਅਸੀਂ ਆਪਣਾ ਧਰਤੀ ਹੇਠਲਾ ਪਾਣੀ ਸਾਂਭ ਕੇ ਰੱਖਿਆ ਹੁੰਦਾ, ਉਦੋਂ ਨਹਿਰੀ ਪਾਣੀ ਵਰਤਿਆ ਹੁੰਦਾ, ਤੇ ਅੱਜ ਅਸੀਂ ਕਿਸੇ ਦੇ ਉੱਤੇ ਪਾਣੀ ਦੇ ਲਈ ਨਿਰਭਰ ਨਾ ਹੁੰਦੇ, ਕਿਸੇ ਵੱਲ ਨਿਗਾਹਾਂ ਚੱਕ ਕੇ ਦੇਖ ਨਾ ਰਹੇ ਹੁੰਦੇ ਆਸ ਨਾਲ ਕਿ ਸਾਨੂੰ ਕਿਸ ਹਿੱਸੇ ਚੋਂ ਕਿੰਨਾ ਪਾਣੀ ਮਿਲੇਗਾ। ਅਸੀਂ ਤਾਂ ਪਾਣੀ ਵੰਡਣ ਵਾਲੇ ਸੀ, ਅੱਜ ਅਸੀਂ ਪਾਣੀ ਮੰਗਣ ਵਾਲੇ ਬਣ ਗਏ ਹਾਂ। ਇਹਦੇ ਪਿੱਛੇ ਇਹਨਾਂ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਪਿਛਲੀਆਂ ਹੁਣ ਤੱਕ ਰਹੀਆਂ ਨੇ, ਉਹੀ ਜ਼ਿੰਮੇਵਾਰ ਨੇ। ਉਹਨਾਂ ਨੇ ਪਾਣੀ ਨੂੰ ਸਮਝਿਆ ਹੀ ਨਹੀਂ, ਪਾਣੀ ਨੂੰ ਸੰਭਾਲਿਆ ਹੀ ਨਹੀਂ, ਹਮੇਸ਼ਾ ਉਸ 'ਤੇ ਰਾਜਨੀਤੀ ਕੀਤੀ ਹੈ, ਹਮੇਸ਼ਾ ਉਸ 'ਤੇ ਸਿਆਸੀ ਰੋਟੀਆਂ ਹੀ ਸੇਕੀਆਂ ਹਨ। ਅੱਜ ਵੀ ਅਸੀਂ ਮੁੱਦਿਆਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਇਹ ਨਹੀਂ ਦੇਖ ਰਹੇ ਕਿ ਕਿਹੜਾ ਕਦਮ ਸਰਕਾਰ ਨੂੰ ਚੱਕਣਾ ਚਾਹੀਦਾ ਹੈ ਜੋ ਲੋਕ ਭਲਾਈ ਵਾਸਤੇ ਹੈ, ਜੋ ਪੰਜਾਬ ਦੇ ਹਿੱਤਾਂ ਵਾਸਤੇ ਹੈ। ਅਸੀਂ ਸਿਰਫ ਫੋਕੀਆਂ ਕਹਾਣੀਆਂ ਮੀਡੀਆ ਦੇ ਵਿੱਚ ਪੈਦਾ ਕਰ ਰਹੇ ਹਾਂ, ਬਿਆਨ ਦੇ ਰਹੇ ਹਾਂ, ਹਰ ਇੱਕ ਚੀਜ਼ ਨੂੰ ਸਾਜ਼ਿਸ਼ ਦੱਸ ਰਹੇ ਹਾਂ। ਜੇ ਅਸੀਂ ਵਿਰੋਧ ਦੇ ਵਿੱਚ ਹਾਂ ਤੇ ਜੇ ਅਸੀਂ ਸਹਿਮਤੀ ਦੇ ਵਿੱਚ ਹਾਂ, ਸਰਕਾਰੀ ਧਿਰ ਦੇ ਨਾਲ ਹਾਂ, ਫਿਰ ਅਸੀਂ ਹਰ ਇੱਕ ਚੀਜ਼ ਨੂੰ ਸਹੀ ਦੱਸੀ ਜਾ ਰਹੇ ਹਾਂ ਬਿਨਾਂ ਪੜਚੋਲੇ ਕਿ ਉਹਦਾ ਫਾਇਦਾ ਹੋ ਰਿਹਾ ਹੈ ਜਾਂ ਨੁਕਸਾਨ ਹੋ ਰਿਹਾ ਹੈ।
ਲੋੜ ਹੈ ਸਾਨੂੰ ਇਸ ਸਥਿਤੀ ਚੋਂ ਬਾਹਰ ਨਿਕਲਣ ਦੀ ਔਰ ਇਸ ਦਾ ਸਾਰਾ ਦਾਰੋਮਦਾਰ ਇਹਨਾਂ ਬੁੱਧੀਜੀਵੀਆਂ ਤੇ ਇਹਨਾਂ ਪੱਤਰਕਾਰਾਂ ਦੇ ਉੱਤੇ ਹੈ, ਜਿਨ੍ਹਾਂ ਦਾ ਅਸਲ ਮਕਸਦ ਇਹ ਹੈ ਕਿ ਉਹ ਸਹੀ ਤੱਥ ਪੇਸ਼ ਕਰਨ, ਸਹੀ ਨੂੰ ਸਹੀ ਕਹਿਣ ਤੇ ਗਲਤ ਨੂੰ ਗਲਤ ਕਹਿਣ, ਨਾ ਕਿ ਸਿਰਫ ਆਪਣਾ ਪਾਸਾ ਦੇਖਣ ਕਿ ਅਸੀਂ ਕਿਸ ਧੜੇ ਦੇ ਵਿੱਚ ਸ਼ਾਮਲ ਹਾਂ ਤੇ ਅਸੀਂ ਸਿਰਫ ਉਸ ਧੜੇ ਦੀ ਗੱਲ ਕਰਨੀ ਹੈ, ਅਸੀਂ ਸੱਚ ਤੇ ਝੂਠ ਦੀ ਗੱਲ ਨਹੀਂ ਕਰਨੀ। ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲਣ ਦੀ ਲੋੜ ਹੈ ਤਾਂ ਕਿ ਲੋਕਾਂ ਨੂੰ ਸਹੀ ਤਰੀਕੇ ਨਾਲ ਜਾਣੂ ਕਰਾਇਆ ਜਾ ਸਕੇ ਕਿ ਉਹਨਾਂ ਦੇ ਹਿੱਤ ਵਿੱਚ ਕੀ ਹੈ ਤੇ ਉਹਨਾਂ ਦੇ ਨੁਕਸਾਨ ਵਿੱਚ ਕੀ ਹੈ। ਅੱਜ ਜੇ ਲੋਕ ਕਿਸੇ ਵੀ ਗੱਲ ਤੇ ਭਰੋਸਾ ਨਹੀਂ ਕਰਦੇ, ਉਸ ਦੇ ਜ਼ਿੰਮੇਵਾਰ ਅਸੀਂ ਖੁਦ ਹਾਂ, ਕਿਉਂਕਿ ਅਸੀਂ ਇਹਨਾਂ ਝੂਠ ਜੋ ਕਿ ਸਰਕਾਰੀ ਧਿਰਾਂ ਬੋਲਦੀਆਂ ਹਨ ਜਾਂ ਵਿਰੋਧੀ ਧਿਰਾਂ ਬੋਲਦੀਆਂ ਹਨ, ਉਹਨਾਂ ਨੂੰ ਪ੍ਰਚਾਰ ਕਰਨ ਦੇ ਵਿੱਚ ਸਾਰਾ ਜ਼ੋਰ ਜਿਹੜਾ ਹੈ ਉਹ ਮੀਡੀਆ ਦਾ, ਸੋਸ਼ਲ ਮੀਡੀਆ ਦਾ, ਚੈਨਲਾਂ ਦਾ, ਇਹਨਾਂ ਪੱਤਰਕਾਰਾਂ ਤੇ ਇਹਨਾਂ ਬੁੱਧੀਜੀਵੀਆਂ ਦਾ ਲੱਗਦਾ ਹੈ। ਉਹਨਾਂ ਦੇ ਜ਼ਰੀਏ ਹੀ ਸਾਰਾ ਪ੍ਰਚਾਰ ਹੁੰਦਾ ਹੈ ਤੇ ਉਸ ਪ੍ਰਚਾਰ ਦੇ ਵਿੱਚ ਕਿਤੇ ਨਾ ਕਿਤੇ ਸਟੇਬਿਲਿਟੀ ਲਿਆਉਣ ਦੀ, ਸਾਰਥਕਤਾ ਲਿਆਉਣ ਦੀ ਜ਼ਰੂਰਤ ਹੈ ਤਾਂ ਕਿ ਸਹੀ ਨਜ਼ਰੀਆ ਜਿਹੜਾ ਹੈ ਉਹ ਲੋਕਾਂ ਤੱਕ ਜਾਵੇ। ਸਹੀ ਕੀ ਹੈ ਤੇ ਗਲਤ ਕੀ ਹੈ, ਉਸ ਨੂੰ ਪਹਿਚਾਨਣ ਦੀ ਜਿਹੜੀ ਮਦਦ ਹੈ ਉਹ ਸਾ ਇਸ ਬੁੱਧੀਜੀਵੀਆਂ, ਇਸ ਮੀਡੀਅਮ ਦਾ, ਇਸ ਪੱਤਰਕਾਰਾਂ ਦਾ ਕੰਮ ਹੈ, ਜੋ ਕਿ ਉਹ ਨਹੀਂ ਨਿਭਾ ਰਹੇ। ਉਹ ਵੀ ਗੁੱਟਾਂ ਦੇ ਵਿੱਚ ਵੰਡ ਗਏ ਹਨ, ਉਹ ਵੀ ਜਿਹੜੇ ਨੇ ਧੜਿਆਂ ਦੇ ਵਿੱਚ ਵੰਡੇ ਜਾ ਚੁੱਕੇ ਹਨ, ਜਿਸ ਦਾ ਨੁਕਸਾਨ ਸੂਬੇ ਦੇ ਲੋਕਾਂ ਨੂੰ ਹੋ ਰਿਹਾ ਹੈ, ਸੂਬੇ ਨੂੰ ਹੋ ਰਿਹਾ ਹੈ, ਸੂਬੇ ਦੀ ਆਰਥਿਕਤਾ ਨੂੰ ਹੋ ਰਿਹਾ ਹੈ, ਸੂਬੇ ਦੀ ਐਨਵਾਇਰਮੈਂਟ ਨੂੰ ਹੋ ਰਿਹਾ ਹੈ। ਹਰ ਪਾਸੇ ਨੁਕਸਾਨ ਹੀ ਨੁਕਸਾਨ ਹੋ ਰਿਹਾ ਹੈ ਤੇ ਫਾਇਦਾ ਜੇ ਕਿਸੇ ਦਾ ਹੋ ਰਿਹਾ ਹੈ, ਉਹ ਸਿਰਫ ਇਹਨਾਂ ਰਾਜਨੀਤਿਕ ਧਿਰਾਂ ਦਾ ਹੋ ਰਿਹਾ ਹੈ ਜੋ ਇਹਨਾਂ ਮੁੱਦਿਆਂ ਤੇ ਸਿਆਸਤ ਕਰਦੀਆਂ ਹਨ ਤੇ ਵੋਟਾਂ ਬਟੋਰਦੀਆਂ ਹਨ। ਸੋ ਲੋੜ ਹੈ ਅਸੀਂ ਵੀ ਸਵਾਲ ਚੱਕੀਏ, ਸਵਾਲ ਪੁੱਛੀਏ, ਚਰਚਾਵਾਂ ਦੇ ਵਿੱਚ ਸ਼ਾਮਲ ਹੋਈਏ ਤੇ ਤੱਥਾਂ ਦੀ ਜਾਣਕਾਰੀ ਮੰਗੀਏ, ਨਾ ਕਿ ਸਿਰਫ ਜਿੰਦਾਬਾਦ ਤੇ ਮੁਰਦਾਬਾਦ ਦੇ ਨਾਅਰੇ ਲਾਈਏ, ਧੜਿਆਂ ਦੇ ਵਿੱਚ ਖੁਦ ਵੰਡ ਜਾਈਏ। ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਸੋ ਉਮੀਦ ਕਰਦੇ ਹਾਂ ਇਸੇ ਤਰੀਕੇ ਨਾਲ ਸਹੀ ਮੁੱਦਿਆਂ ਤੇ ਸਹੀ ਜਾਣਕਾਰੀ ਤੁਹਾਨੂੰ ਦਿੰਦੇ ਰਹਾਂਗੇ, ਤੁਸੀਂ ਚਰਚਾ ਦਾ ਹਿੱਸਾ ਬਣਦੇ ਰਹੋਗੇ। ਇਸੇ ਉਮੀਦ ਦੇ ਨਾਲ ਅੱਜ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।